ਆਪ ਸਭ ਨੂੰ ਸਾਡੀ ਅੱਜ ਦੀ ਇਸ ਸੱਦੇ ਤੇ ਪ੍ਰੈਸ ਕਾਨਫਰੰਸ ਦੇ ਲਈ ਨੂੰ ਕਵਰ ਕਰਨ ਲਈ ਪਹੁੰਚਣ ਤੇ ਆਪ ਸਭ ਦਾ ਧੰਨਵਾਦ। ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਆਪਾਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਪ੍ਰੋਗਰਾਮ ਲਿਖਿਆ ਹੈ, ਮੇਰਾ ਖਿਆਲ ਹੈ ਤੁਸੀਂ ਪੂਰੀ ਸਾਰੀ ਦੀ ਸਾਰੀ ਪ੍ਰੈਸ ਬੜੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਤੇਰਾਂ ਫਰਵਰੀ ਨੂੰ ਜੋ ਦਿੱਲੀ ਲਈ ਪੂਰੇ ਭਾਰਤ ਦੇ ਵਿੱਚੋਂ ਵੱਖ-ਵੱਖ ਏਰੀਆ ਦੇ ਵਿੱਚੋਂ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ ਹੈ, ਉਹਦੀ ਤਿਆਰੀ ਵਾਸਤੇ ਅੱਜ ਕੱਲ੍ਹ ਤੋਂ ਲੈ ਕੇ ਦੋਨਾਂ ਫੋਰਮਾਂ ਦੀਆਂ ਅਲੱਗ-ਅਲੱਗ ਮੀਟਿੰਗਾਂ ਹੋ ਰਹੀਆਂ ਸੀ। ਇਹ ਦੋਨੋਂ ਫੋਰਮ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ, ਜਿਹੜਾ ਕੱਲ੍ਹ ਨਵਾਂ ਮਤਲਬ ਤਿਆਰ ਕੀਤਾ ਗਿਆ ਅਠਾਰਾਂ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਵੱਲੋਂ ਮਿਲ ਕੇ, ਇਹ ਦੋਨੋਂ ਫੋਰਮਾਂ ਵੱਲੋਂ ਇਹ ਜਿਹੜੀ ਲੜਾਈ ਲੜਨ ਦਾ ਪ੍ਰੋਗਰਾਮ ਬਣਿਆ ਹੈ। ਜ਼ਰੂਰਤ ਇਸ ਗੱਲ ਨੂੰ ਸਮਝਣ ਦੀ ਹੈ ਕਿ ਜਿਹੜੀ ਹਕੀਕ ਹਕੀਕਤ ਲੜਾਈ ਹੈ, ਇਹਨੂੰ ਭਾਵੇਂ ਆਪਾਂ ਮੰਗਾਂ ਦੇ ਵਿੱਚ ਵੰਡ ਲਈਏ, ਲੇਕਿਨ ਸੱਚਾਈ ਇਹ ਆ ਕਿ ਇਹ ਇੱਕ ਤਰ੍ਹਾਂ ਨਾਲ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਇੱਕ ਵੱਡੀ ਲੜਾਈ ਲੜਨ ਜਾ ਰਹੀਆਂ ਨੇ ਸਾਰੀਆਂ ਜਥੇਬੰਦੀਆਂ, ਔਰ ਇਹ ਪੂਰੇ ਭਾਰਤ ਦੀਆਂ ਲਗਭਗ ਦੋ ਸੌ ਤੋਂ ਉੱਪਰ ਕਿਸਾਨ ਆਰਗੇਨਾਈਜੇਸ਼ਨਾਂ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਨੇ। ਅਸੀਂ ਜਿਹੜੀ ਲੜਾਈ ਲੜ ਰਹੇ ਹਾਂ, ਜਿਹੜੀ ਮੈਂ ਕਿਹਾ ਕਿ ਕਾਰਪੋਰੇਟ ਦੇ ਖਿਲਾਫ ਲੜਾਈ ਹੈ ਇਹ, ਕਿ ਦੇਖੋ ਐਮਐਸਪੀ ਦੀ ਜੋ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀਗੀ ਅੰਦੋਲਨ ਦੇ ਦੌਰਾਨ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਲੇਕਿਨ ਸਰਕਾਰ ਉਹਦੇ ਤੋਂ ਕਾਨਾ ਕਾਨੀ ਕਰ ਰਹੀ। ਕਿਉਂ ਕਰ ਰਹੀ ਹੈ? ਕਿਉਂਕਿ ਕਾਰਪੋਰੇਟ ਦੇ ਪ੍ਰੈਸ਼ਰ ਦੇ ਥੱਲੇ। ਸਾਰੇ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ, ਅਗਰ ਸਾਨੂੰ ਐਮਐਸਪੀ ਮਿਲਣੀ ਆ ਤਾਂ ਕਾਰਪੋਰੇਟ ਨੂੰ, ਡਬਲਯੂਟੀਓ ਨੂੰ ਪਿੱਛੇ ਧੱਕਣਾ ਪੈਣਾ। ਉਹਨੂੰ ਜਿੰਨਾ ਚਿਰ ਪਿੱਛੇ ਨਹੀਂ ਧੱਕਦੇ, ਉਨੀ ਦੇਰ ਤੱਕ ਸਾਡੇ ਲੋਕਾਂ ਨੂੰ ਸੁੱਖ ਦਾ ਸਾਹ, ਪੂਰੇ ਦੇਸ਼ ਲਈ ਇਹ ਮਤਲਬ ਬੜੇ ਘਾਤਕ ਫੈਸਲੇ ਸਰਕਾਰਾਂ ਕਾਰਪੋਰੇਟ ਦੇ ਦਬਾਅ ਥੱਲੇ ਲੈ ਰਹੀਆਂ ਨੇ। ਜਿਹੜੀ ਗੱਲ ਆਪਾਂ ਵੱਡੀ ਲੜਾਈ ਹੈ, ਜਿਹੜੀ ਜਿਹੜੀ ਮੰਗ ਆ, ਜਿਹੜੀ ਅੱਜ ਅੱਜ ਦੇਖੋ ਕਿੱਡਾ ਵੱਡਾ ਸੰਤਾਪ ਭੋਗ ਰਿਹਾ ਦੇਸ਼ ਦਾ ਕਿਸਾਨ ਤੇ ਮਜ਼ਦੂਰ। ਦੋਨੋਂ ਹੀ ਧਿਰਾਂ ਸੁਸਾਈਡ ਕਰ ਰਹੀਆਂ, ਕਰਜ਼ਾ ਉਹਨਾਂ ਨੂੰ ਨਿਗਲ ਰਿਹਾ ਹੈ, ਲੇਕਿਨ ਸਰਕਾਰਾਂ ਉਹਦੇ ਤੇ ਧਿਆਨ ਦੇਣ ਦੀ ਬਜਾਏ, ਪਿਛਲੀ ਇੱਕ ਸਟੱਡੀ ਨੇ ਦੱਸਿਆ ਕਿ ਸਾਢੇ ਲਗਭਗ ਚੌਦਾਂ ਲੱਖ ਕਰੋੜ ਰੁਪਈਆ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਭਾਅ ਨਾ ਦੇ ਕੇ ਜਾਂ ਹੋਰ ਤਰੀਕਿਆਂ ਦੇ ਨਾਲ ਉਹਨਾਂ ਦਾ ਲੁੱਟਿਆ ਇੱਕ ਸਾਲ 'ਚ, ਤੇ ਦੂਸਰੇ ਪਾਸੇ ਕਾਰਪੋਰੇਟਾਂ ਦਾ ਪਿਛਲੀਆਂ ਇਸ ਸਰਕਾਰ ਨੇ ਆਪਣੀ ਟਰਮ ਦੇ ਵਿੱਚ ਲਗਭਗ ਸਾਢੇ ਚੌਦਾਂ ਲੱਖ ਕਰੋੜ ਰੁਪਈਆ ਮਾਫ ਕੀਤਾ।
ਜਿਹੜਾ ਸੁਸਾਈਡ ਕਰ ਰਿਹਾ, ਜਿਹੜਾ ਮਰ ਰਿਹਾ, ਉਹਦੀ ਸੁਣਵਾਈ ਨਹੀਂ ਹੋ ਰਹੀ ਔਰ ਦੂਸਰੇ ਪਾਸੇ ਕਾਰਪੋਰੇਟ ਜਿਹੜੇ, ਜਿਨ੍ਹਾਂ ਦੇ ਘਰ ਭਰੇ ਜਾ ਰਹੇ ਨੇ, ਉਹਨਾਂ ਦੇ ਕਰਜ਼ੇ ਨੂੰ ਐਨਪੀਏ ਕੀਤਾ ਜਾ ਰਿਹਾ ਹੈ। ਔਰ ਇਹ ਇੱਕ ਵੱਡੀ ਲੜਾਈ ਹੈ। ਇਹ ਸਾਡੇ ਆਮ ਲੋਕਾਂ ਨੂੰ ਜਿਹੜੇ ਜਿਹੜੇ ਘੇਰੇ ਦੇ ਵਿੱਚ ਫਸ ਕੇ ਵਿਚਾਰੇ ਅੱਜ ਦਲਦਲ ਦੇ ਵਿੱਚ ਫਸੇ ਖੁਦਕਸ਼ੀਆਂ ਕਰ ਰਹੇ ਨੇ, ਮਰ ਰਹੇ ਨੇ, ਉਹਨਾਂ ਨੂੰ ਬਚਾਉਣ ਦੀ ਲੜਾਈ ਹੈ ਔਰ ਉਹਦੀ ਤਿਆਰੀ ਪੂਰੇ ਭਾਰਤ ਦੇ ਵਿੱਚੋਂ ਪੂਰੀ ਮਜ਼ਬੂਤੀ ਨਾਲ ਹੋ ਰਹੀ ਹੈ। ਤੁਸੀਂ ਦੇਖਿਆ, ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਪੰਚਾਇਤਾਂ ਹੋ ਗਈਆਂ, ਟਰੈਕਟਰ ਮਾਰਚ ਚੱਲ ਰਿਹਾ ਹੈ। ਕੱਲਾ ਹੁਣ ਪੰਜਾਬ ਨਹੀਂ, ਸਾਡੇ ਨਾਲ ਸਾਡਾ ਹਰਿਆਣਾ ਪੂਰੇ ਜ਼ੋਰ ਸ਼ੋਰ ਦੇ ਨਾਲ ਇਹਦੇ ਵਿੱਚ ਪਾਰਟਿਸਿਪੇਟ ਕਰ ਰਿਹਾ ਹੈ। ਆਪਾਂ ਦੇਖਿਆ, ਅੰਬਾਲਾ ਏਰੀਏ ਦੇ ਵਿੱਚ ਲਗਾਤਾਰ ਕਿਹੜੇ ਕਿਹੜੇ ਟਰੈਕਟਰ ਮਾਰਚ ਹੋ ਗਏ। ਇਧਰਲੇ ਪਾਸੇ ਫਤਿਹਾਬਾਦ ਦੇ ਵਿੱਚ ਲਗਭਗ ਸਾਢੇ ਤਿੰਨ ਹਜ਼ਾਰ ਟਰੈਕਟਰਾਂ ਦੇ ਨਾਲ ਟਰੈਕਟਰ ਮਾਰਚ ਹੋਇਆ। ਥੋੜੇ ਦਿਨ ਪਹਿਲਾਂ ਨਾਰਨੌਲ ਦੇ ਵਿੱਚ ਇੱਕ ਵੱਡੀ ਕਿਸਾਨ ਪੰਚਾਇਤ ਹੋਈ। ਤੋਂ ਇਹਦਾ ਮਤਲਬ ਕਿ ਸਾ- ਸਾਡੇ ਨਾਲ ਅੱਜ ਹਰਿਆਣਾ ਪਹਿਲਾਂ ਹੀ ਪਹਿਲਾਂ ਨਾਲੋਂ ਵੀ ਤੇਜ਼ੀ ਨਾਲ ਹਰਿਆਣਾ ਸਾਡੇ ਨਾਲ ਮਤਲਬ ਪਾਰਟਿਸਿਪੇਟ ਕਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਕਰਨਾਟਕਾ, ਕੇਰਲਾ, ਤਾਮਿਲਨਾਡੂ ਦੇ ਵਿੱਚ ਇਹ ਇੱਕ ਇਹ ਵੱਡੀਆਂ ਵੱਡੀਆਂ ਪੰਚਾਇਤਾਂ ਹੋਈਆਂ। ਤੋਂ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਪੂਰਾ ਦੇਸ਼ ਇਸ ਲੜਾਈ ਨੂੰ ਲੜਨ ਵਾਸਤੇ, ਕਾਰਪੋਰੇਟ ਦੇ ਖਿਲਾਫ ਇਸ ਲੜਾਈ ਨੂੰ ਲੜਨ ਲਈ ਮੈਦਾਨ 'ਚ ਹੈ ਔਰ ਅਸੀਂ ਤੇਰਾਂ ਨੂੰ ਪੂਰੇ ਜ਼ੋਰ ਸ਼ੋਰ ਨਾਲ, ਪੂਰੀ ਤਾਕਤ ਦੇ ਨਾਲ ਜਾਵਾਂਗੇ। ਅਸੀਂ ਮਥਿਆ ਹੈ ਕਿ ਸਾਡੀਆਂ ਜਿਹੜਾ ਇੱਥੋਂ ਜਾਣਾ ਅਸੀਂ ਤਿੰਨ ਪੁਆਇੰਟ, ਮੰਨ ਲਓ ਸ਼ੰਭੂ ਬਾਰਡਰ, ਖਨੌਰੀ ਬਾਰਡਰ ਔਰ ਅਗਲੇ ਪਾਸੇ ਫਤਿਹਾਬਾਦ, ਡੱਬਵਾਲੀ ਡੱਬਵਾਲੀ ਬਾਰਡਰ, ਇਹਨਾਂ ਬਾਰਡਰਾਂ ਤੋਂ ਅਸੀਂ ਐਂਟਰੀ ਕਰਾਂਗੇ ਹਰਿਆਣੇ ਦੇ ਵਿੱਚ ਨੂੰ ਔਰ ਪੂਰੀ ਮਜ਼ਬੂਤੀ ਨਾਲ ਅਸੀਂ ਉਹਦੀ ਤਿਆਰੀ ਕਰਾਂਗੇ। ਹਾਂ, ਤਿੰਨੋਂ ਪੁਆਇੰਟ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਡੱਬਵਾਲੀ ਬਾਰਡਰ, ਇਹਨਾਂ ਤਿੰਨਾਂ ਬਾਰਡਰਾਂ ਤੋਂ ਅਸੀਂ ਇਧਰੋਂ ਪੰਜਾਬ ਤੇ ਅ, ਸਾਡੀ ਰਾਜਸਥਾਨ ਦੀ ਜਿਹੜੀ ਹੈ, ਅ, ਸੰਗਤਾਂ ਨੇ ਆਉਣਾ ਹੈ, ਉਹ ਇਹਨਾਂ ਇਹਨਾਂ ਪੁਆਇੰਟਾਂ ਤੋਂ ਅਸੀਂ ਐਂਟਰੀ ਕਰਾਂਗੇ। ਬਾਕੀ ਜਿਹੜੀਆਂ ਮਤਲਬ ਡਿਮਾਂਡਸ ਨੇ, ਅ, ਉਹਨਾਂ ਡਿਮਾਂਡਾਂ ਦੇ ਉੱਤੇ ਮੇਰੇ ਵੀਰ ਅ, ਪੰਧੇਰ ਸਾਹਿਬ ਅ, ਤੁਹਾਡੇ ਨਾਲ ਗੱਲਬਾਤ ਰੱਖ ਦੇਣਗੇ। ਅ, ਪੰਧੇਰ ਸਾਹਿਬ।
ਹਾਂ, ਦੇਖੋ, ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਵੀ ਦੇਸ਼ ਦੇ ਦੋ ਵੱਡੇ ਫੋਰਮ, ਜਿਹਦੇ ਕੋਲ ਲਗਭਗ ਦੋ ਸੌ ਢਾਈ ਸੌ ਜਥੇਬੰਦੀਆਂ ਹੈਗੀਆਂ ਨੇ, ਆਪਾਂ ਕਿਸਾਨ ਮਜ਼ਦੂਰ ਮੋਰਚੇ ਦਾ ਕੱਲ ਐਲਾਨ ਕੀਤਾ ਹੈਗਾ ਵਾ ਔਰ ਇਹਦੇ ਵਿੱਚ ਵੀ ਅੰਤਮ ਸੋਹਾਂ ਦੇ ਰਹੇ ਹੈਗੇ ਆਪਾਂ। ਤੇ ਡਿਮਾਂਡਸ ਤੋਂ ਪਹਿਲੋਂ ਪਹਿਲੋਂ ਆਪਾਂ ਲਗਭਗ ਅ, ਜਿਹੜੀ ਸਾਂਝੀ ਪ੍ਰੈਸ ਦੀ ਕਮੇਟੀ ਆ, ਉਹ ਵੀ ਡਿਸਕਸ ਕੀਤੀ ਹੋਈ ਆ, ਸਾਂਝੀ ਫੰਡਿੰਗ ਕਮੇਟੀ ਆ, ਉਹ ਵੀ ਡਿਸਕਸ ਕੀਤੀ ਹੋਈ ਆ। ਇਹਦੇ ਨਾਲ ਅ, ਜਿਹੜੀ ਬੁੱਧੀਜੀਵੀਆਂ ਨਾਲ ਟਾਕ ਕਰਨੀ ਆ, ਉਹ ਕਮੇਟੀ ਵੀ ਡਿਸਕਸ ਕੀਤੀ ਹੋਈ ਆ। ਔਰ ਇੱਕ ਕਲੀਅਰ ਕੱਟ ਆ ਸਾਡੇ ਇੱਥੋਂ, ਕਲੀਅਰ ਕੱਟ ਵੀ ਕੋਈ ਵੀ ਅ, ਜਿਹੜਾ ਪਾਰਲੀਮੈਂਟ ਸਿਸਟਮ ਵਿੱਚ ਚੋਣਾਂ ਲੜਦਾ ਕੋਈ ਪੋਲੀਟੀਕਲ ਲੀਡਰ ਆਪਣੀ ਸਟੇਜ ਤੋਂ ਨਹੀਂ ਬੋਲਣ ਦਿਆਂਗੇ। ਸਹਿਯੋਗੀਆਂ ਬਾਰੇ ਅੱਡ ਫੈਸਲਾ ਹੋਊਗਾ, ਜਿਹੜੇ ਸਾਡੇ ਸਹਿਯੋਗ ਚ ਆਉਣਗੇ, ਠੀਕ ਹੈ, ਕੋਈ ਵੀ ਹੋਵੇ। ਤਾਂ ਇਹ ਕਲੀਅਰ ਕੱਟ ਆ ਔਰ ਇਹ ਵੀ ਕਲੀਅਰ ਕੱਟ ਆ ਵੀ ਇਸ ਅੰਦੋਲਨ ਦੇ ਵਿੱਚੋਂ ਕੁਝ ਵੀ ਅ, ਨਿੱਜ ਪ੍ਰਾਪਤ ਲਈ ਨਹੀਂ ਹੋਊਗਾ, ਜੋ ਕੁਝ ਹੋਊਗਾ ਲੋਕਾਂ ਲਈ ਹੋਊਗਾ। ਦੂਸਰਾ ਹੈਗਾ ਵੀ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਸੱਤ ਡਿਮਾਂਡਸ ਪਹਿਲੋਂ ਤੁਹਾਨੂੰ ਦੱਸੀਆਂ ਸੀਗੀਆਂ, ਕੁਝ ਉੱਭਰਵੀਆਂ ਹੈਗੀਆਂ। ਇੱਕ ਤਾਂ ਹੈਗਾ ਵੀ ਜਿਹੜੀ ਵਿਦੇਸ਼ਾਂ ਤੋਂ ਜਿੰਸਾਂ ਮੰਗਾ ਰਹੇ ਨੇ, ਠੀਕ ਆ ਜੀ, ਉਹ ਵਿਦੇਸ਼ੀ ਜਿੰਸਾਂ ਜਦੋਂ ਸਾਡੀ ਖੇਤੀ ਮੰਡੀ 'ਚ ਡੰਪ ਹੋਈਆਂ ਤਾਂ ਉਹਦੇ ਨਾਲ ਸਾਡੀ ਖੇਤੀ ਮੰਡੀ ਟੁੱਟਣ ਦੀ ਗੁੰਜਾਇਸ਼ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ। ਉਹ ਜਿਹੜਾ ਮੁਕਤ ਵਪਾਰ ਸਮਝੌਤਾ ਵਾ, ਆਉਣ ਵਾਲੇ ਸਮੇਂ 'ਚ ਉਹ ਉਹ ਕੀ ਬੋਲ ਰਿਹਾ, ਕਢਾ ਲਿਆ ਸੀ, ਉਹ ਵੀ ਤੁਹਾਨੂੰ ਦੱਸ ਦਾਂਗੇ, ਠੀਕ ਹੈ ਜੀ। ਤੋਂ ਸਾਡਾ ਸੌਖਾ ਜਿਹਾ ਲੋਕਾਂ ਨੂੰ ਤੁਹਾਡੇ ਮਾਧਿਅਮ ਨਾਲ ਸਮਝਾਉਣ ਲਈ ਵੀ ਇਲੈਕਟ੍ਰੋਨਿਕ ਦਾ ਸਮਾਨ ਅਸੀਂ ਸਾਰੇ ਸਮਝਦੇ ਹੈਗੇ ਆ। ਜਦੋਂ ਤੱਕ ਚਾਈਨਾ ਇੰਟਰ ਨਹੀਂ ਸੀ ਹੋਇਆ, ਸਾਡੀ ਦੇਸੀ ਕੰਪਨੀਆਂ ਤੇ ਕੁਝ ਹੋਰ ਕੰਪਨੀਆਂ ਕੰਮ ਕਰਦੇ। ਜਦੋਂ ਚਾਈਨਾ ਨੂੰ ਖੁੱਲ੍ਹ ਮਿਲ ਗਈ, ਹੁਣ ਆਪਾਂ ਜਾਣਦੇ, ਆਪਾਂ ਕਹਿੰਦੇ ਵੀ ਚਾਈਨਾ ਡੋਮੀਨੇਟ ਕਰਦਾ ਇਹਦੇ ਵਿੱਚ। ਜਦੋਂ ਕਿਸੇ ਨੂੰ ਕਰ ਮੁਕਤ ਕਰਾਂਗੇ, ਉਹ ਡੋਮੀਨੇਟ ਕਰੂਗਾ। ਵਿਦੇਸ਼ੀ ਫਸਲਾਂ ਜਦੋਂ ਸਾਡੀ ਮੰਡੀ ਚ ਆਈਆਂ ਤੇ ਸਾਡੀ ਸਰਕਾਰ ਨੇ ਜਿਵੇਂ ਸਮਝੌਤਾ ਕਰ ਲਿਆ ਹੋਇਆ ਵੀ ਹੌਲੀ ਹੌਲੀ ਅਸੀਂ ਜਿਹੜੀ ਉਹਨਾਂ ਤੋਂ ਇੰਪੋਰਟ ਡਿਊਟੀ ਹੈ ਖਤਮ ਕਰਾਂਗੇ, ਉਹਦੇ ਨਾਲ ਸਾਡੀ ਖੇਤੀ ਮੰਡੀ ਫੇਰ ਟੁੱਟਣ ਦੇ ਖਤਰੇ ਓਡੇ ਹੀ ਖੜੇ ਨੇ, ਜਿਹੜਾ ਵੱਡਾ ਸਵਾਲ ਹੈ ਸਾਡੇ ਸਾਹਮਣੇ। ਇਹ ਤੋਂ ਕਾ ਹੈਗਾ ਵੀ ਜ਼ਮੀਨਾਂ ਖੋਹਣ ਵਾਲਾ ਰਾਹ ਪਿਛਲੇ ਅੰਦੋਲਨ ਸੀ, ਤਾਂ ਜਿਵੇਂ ਦੋ ਹਜ਼ਾਰ ਪੰਦਰਾਂ ਦਾ ਐਕਟ, ਮਾਡਲ ਐਕਟ ਮੋਦੀ ਜੀ ਨੇ ਪਾਸ ਕੀਤਾ ਹੋਇਆ ਵੀ ਸੂਬਿਆਂ ਨੂੰ ਅਧਿਕਾਰ ਦਿੱਤਾ ਵੀ ਤੁਸੀਂ ਫੈਸਲਾ ਕਰ ਲਓ। ਸਵਾਲ ਸਿਰਫ ਇੰਨਾ ਵਾ ਵੀ ਪਹਿਲੀਆਂ ਜਿਹੜਾ ਅੰਗਰੇਜ਼ਾਂ ਦਾ ਉੱਨੀ ਸੌ ਅਠਾਰਾਂ ਸੌ ਚੁਰਾਨਵੇਂ ਦਾ ਐਕਟ ਆ ਜਾਂ ਦੋ ਹਜ਼ਾਰ ਤੇਰਾਂ ਦਾ ਲੈਂਡ ਐਕੁਜੀਸ਼ਨ ਐਕਟ ਆ, ਉਹਦੇ ਵਿੱਚ ਸਪਸ਼ਟ ਆ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਜ਼ਮੀਨ ਨਹੀਂ ਖੋਈ ਜਾਊਗੀ। ਹੁਣ ਇਹ ਲਾਈਨ ਕੱਢਣੀ ਆ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਵੀ ਜ਼ਮੀਨਾਂ ਖੋਈਆਂ ਜਾਣਗੀਆਂ। ਇਹ ਫੈਸਲਾ ਮੱਧ ਪ੍ਰਦੇਸ਼ 'ਚ, ਯੂਪੀ 'ਚ, ਹਰਿਆਣੇ 'ਚ ਇੰਪਲੀਮੈਂਟ ਹੈ, ਉੱਥੇ ਭਾਜਪਾ ਦੀ ਸਟੇਟ ਚੱਲ ਰਹੀ ਹੈ ਸਰਕਾਰ। ਤਾਂ ਇਹ ਵੀ ਵੱਡਾ ਸਵਾਲ ਹੈ ਸਾਡੇ ਸਾਹਮਣੇ। ਔਰ ਇਹ ਤੋਂ ਗਾਹਾਂ ਹੁਣ ਆ ਗਈਆਂ, ਪਿਛਲੀ ਵਾਰ ਅਸੀਂ ਸਿੱਧਾ ਸਪਸ਼ਟ ਕਹਿੰਦੇ, ਮੈਂ ਪੰਜਾਬੀ 'ਚ ਸਾਡੇ ਮਾਝੇ ਚੱਲਦਾ ਵੀ ਨਾਗ ਵਲ ਪਾਉਣਾ ਭੁੱਲ ਗਏ, ਤਾਂ ਉਹ ਹੈਗਾ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ। ਇਹ ਸਿੱਧਾ ਸਿੱਧਾ ਡਬਲਯੂ ਟੀ ਓ ਦੀ ਨੀਤੀ ਨਾਲ ਭਿੜਦਾ ਹੈਗਾ ਵੀ ਜੇ ਡਬਲਯੂ ਟੀ ਓ ਤੋਂ ਦਬਾਅ ਕਹਿ ਰਿਹਾ ਵੀ ਤੁਹਾਡੀ ਤੁਸੀਂ ਐਮਐਸਪੀ ਤੇ ਦਸ ਪਰਸੈਂਟ ਤੋਂ ਵੱਧ ਖਰੀਦ ਕਰਨ ਲੱਗ ਪਏ। ਅਸੀਂ ਕਿਸੇ ਬੁੱਧੀਜੀਵੀ ਨਾਲ ਗੱਲ ਕੀਤੀ ਆ, ਉਹ ਡਿਫੈਂਡ ਕਰ ਰਿਹਾ ਭਾਰਤ ਨੂੰ, ਉਹ ਕਹਿ ਰਿਹਾ ਵੀ ਨਹੀਂ, ਅਸੀਂ ਕਹਿ ਰਹੇ ਵੀ ਸਾਰੀਆਂ ਫਸਲਾਂ ਤੇ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਵਾ, ਤੇ ਇਹ ਵਰਲਡ ਲੈਵਲ ਦੀ ਲੜਾਈ, ਇਹਦੇ ਮਗਰ ਕਾਰਪੋਰੇਟ ਘਰਾਣੇ ਆ ਤੇ ਸੌਖਾ ਨਹੀਂ। ਜੇ ਅਸੀਂ ਇਹ ਕਾਨੂੰਨ ਬਣਾ ਗਏ ਤਾਂ ਸਦਾ ਵਾਸਤੇ ਖੇਤੀ ਮੰਡੀ ਤੋਂ ਜਿਹੜੀ ਤਲਵਾਰ ਲਟਕਦੀ ਹੈ ਟੁੱਟ ਜੂਗੀ, ਔਰ ਉਹ ਜਿਹੜੀ ਡਬਲਯੂ ਟੀ ਓ ਦੀ ਰੂਲਿੰਗ ਹੈ ਉਹਨੂੰ ਵੀ ਤੋੜ ਦੂਗਾ, ਸਦਾ ਲਈ ਸਾਡੇ ਤੇ ਖਤਰਾ ਹੋ ਜੂਗਾ। ਤੇ ਵੱਡੀ ਮੰਗ ਤੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ। ਔਰ ਇਹਦੇ ਨਾਲ ਦੀ ਨਾਲ ਕੁਝ ਸੀਗੀਆਂ ਜਿਹੜੀਆਂ ਅਸੀਂ ਵਾਅਦੇ ਕੀਤੇ ਤਿੰਨ ਮੰਗਾਂ ਦੇ। ਹੁਣ ਅਸੀਂ ਗੰਨੇ ਬਾਰੇ ਵੀ ਫੈਸਲਾ ਕਰ ਲਿਆ ਵੀ ਗੰਨੇ ਦੀ ਜਿਹੜੀ ਕਾਸਟ ਰੇਟ ਆ ਉਹਦੇ ਵਿੱਚ ਪੰਜਾਹ ਪਰਸੈਂਟ ਸੀ ਟੂ ਅਨੁਸਾਰ ਉਹਦਾ ਫਾਰਮੂਲਾ ਉਵੇਂ ਬਣਾ ਕੇ ਜਿਹੜੇ ਉਹ ਭਾਅ ਦਿੱਤੇ ਜਾਣ, ਗੰਨੇ ਵਾਲੀ ਮੰਗ ਵਿੱਚ ਇਨਕਲੂਡ ਹੈ ਜਿਹੜੀ ਨਵੀਂ ਕੀਤੀ ਸੀ। ਅਗਲੀਆਂ ਸੀਗੀਆਂ ਵੀ ਪਹਿਲੋਂ ਮੰਨੀਆਂ ਹੋਈਆਂ ਮੰਗਾਂ ਵਾ, ਜਿਵੇਂ ਲਖੀਮਪੁਰ ਖੀਰੀ ਦਾ ਇਨਸਾਫ ਆ, ਜਿਵੇਂ ਕੇਸ ਵਾਪਸ ਲੈਣ ਵਾਲੀ ਗੱਲ ਹੈ, ਜਿਵੇਂ ਬਿਜਲੀ ਸੰਸ਼ੋਧਨ ਬਿੱਲ ਜਿਹੜਾ ਪੰਜਾਬ 'ਚ ਤੁਸੀਂ ਲਾਗੂ ਹੋ ਰਹੇ, ਤੁਸੀਂ ਪੱਤਰਕਾਰਾਂ ਦੇ ਘਰ ਵੀ ਚਿੱਪ ਵਾਲੇ ਮੀਟਰ ਆਏ ਆ, ਠੀਕ ਹੈ ਜੀ, ਉਹ ਵਾਅਦਾ ਕਰਕੇ ਭੱਜ ਰਹੀ ਸਰਕਾਰ। ਇਹ ਤੋਂ ਗਾਹਾਂ ਪੋਲੂਸ਼ਨ ਵਾਲੇ ਐਕਟ 'ਚੋਂ ਖੇਤੀ ਨੂੰ ਬਾਹਰ ਕੱਢਣਾ ਵਾ, ਇਹ ਵੀ ਮੰਨੀ ਹੋਈ ਮੰਗ ਆ, ਇਹ ਵੀ ਇਹ ਇਹ ਵੀ ਹੈਗੀ ਆ।
ਅਗ- ਅਗਲੀਆਂ ਸੀਗੀਆਂ ਵੀ ਫਸਲਾਂ ਵਾਲੇ ਮਸਲੇ ਤੇ ਵੀ ਸਾਡਾ ਨੁਕਸਾਨ ਹੋ ਜਾਂਦਾ, ਸਰਕਾਰ ਆਪਣੇ ਪ੍ਰੀਮੀਅਮ ਤੇ ਫਸਲੀ ਬੀਮਾ ਯੋਜਨਾ ਬਣਾਵੇ। ਇਹ ਤੋਂ ਗਾਂਹ ਅਠਵੰਜਾ ਸੱਠ ਸਾਲ ਦੀ ਉਮਰ ਵਿੱਚ ਕਿਸਾਨ ਤੇ ਖੇਤ ਮਜ਼ਦੂਰ ਨੂੰ ਜਿਹੜਾ ਵਾ ਉਸ ਪੈਨਸ਼ਨ ਯੋਜਨਾ ਵਿੱਚ ਲਿਆਂਦਾ ਜਾਵੇ। ਔਰ ਸੀਗਾ ਕਿਸਾਨ ਤੇ ਮਜ਼ਦੂਰ ਨੂੰ ਕਰਜ਼ ਮੁਕਤ ਕੀਤਾ ਜਾਵੇ। ਜਾਣੀ ਇਹਦੇ ਨਾਲ ਆ ਜਿਹੜੀ ਹੋਰ ਦੋ ਜੁੜੀਆਂ, ਇੱਕ ਤਾਂ ਅਸੀਂ ਆਦੀਵਾਸੀਆਂ ਦੀ ਮੰਗ ਪਾਈ ਹੋਈ ਆ, ਉਹ ਲੈਂਡ ਐਕੁਜੀਸ਼ਨ ਐਕਟ ਹੀ ਹੈਗਾ ਵਾ ਵੀ ਉਹ ਕਹਿੰਦੇ ਸੰਵਿਧਾਨ ਦੀ ਪੰਜਵੀਂ ਜਿਹੜੀ ਸੂਚੀ ਆ ਹੂਬਹੂ ਲਾਗੀ ਜਾਵੇ। ਔਰ ਜਿਵੇਂ ਤੁਸੀਂ ਦੇਖਿਆ ਵੀ ਹੁਣ ਸਰਕਾਰ ਉਹਨਾਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਜਿਹੜਾ ਜੰਗ ਜੰਗਲ ਜ਼ਮੀਨ ਦਾ ਹੱਕ ਉਹਨਾਂ ਨੂੰ ਆਦੀਵਾਸੀਆਂ ਨੂੰ ਖੋਹ ਰਹੇ ਨੇ, ਤਾਂ ਉਹ ਵਿੱਚ ਪਾਈ ਹੋਈ ਆ। ਤੇ ਇਸ ਕਰਕੇ ਆਦੀਵਾਸੀ ਸਮਾਜ ਵੱਡੇ ਪੱਧਰ ਤੇ ਜਿਹੜਾ ਆਪਣੇ ਪੱਧਰ ਤੇ ਲੱਖਾਂ ਦੇ ਇਕੱਠ ਕਰ ਸਕਦਾ ਆਪਦੇ ਖੇਤਰ ਤੇ, ਉਹਨਾਂ ਨੇ ਕਿਹਾ ਹੋਇਆ ਐਤਕੀਂ ਸ਼ਾਮਲ ਸਾਡੇ ਨਾਲ ਹੋ ਰਿਹਾ ਹੈਗਾ। ਇਹ ਤੋਂ ਗਾਹਾਂ ਨਰੇਗਾ, ਦੋ ਸੌ ਦਿਨ ਨਰੇਗਾ ਦਿੱਤੀ ਜਾਵੇ। ਜੇ ਪਿਛਲੀ ਵਾਰ ਤੁਹਾਡੇ ਸਵਾਲ ਸੀ ਵੀ ਕਿਸਾਨ ਮਜ਼ਦੂਰ ਏਕਤਾ ਦਾ ਨਾਰਾ ਤਾਂ ਲੱਗਾ, ਪਰ ਤੁਸੀਂ ਦੱਸੋ ਕਿਹੜੀਆਂ ਮੰਗਾਂ ਵਾ, ਤੇ ਇਹਦੇ ਵਿੱਚ ਚਾਰ ਪੰਜ ਮੰਗਾਂ ਮਜ਼ਦੂਰਾਂ ਦੀਆਂ ਵੀ ਬਰਾਬਰ ਦੀਆਂ ਹੈਗੀਆਂ ਵਾ, ਆਦੀਵਾਸੀਆਂ ਦੇ ਵੀ। ਅਸੀਂ ਕੁੱਲ ਮ- ਅ, ਸਮਾਜ ਨੂੰ ਐਡਰੈਸ ਕਰ ਰਹੇ ਹੈਗੇ ਆ, ਤੋ ਇਸ ਕਰਕੇ ਇਹ ਮ- ਮੰਗਾਂ ਹੈਗੀਆਂ ਜਿਹੜੇ ਤੇ ਅਸੀਂ ਤੁਹਾਡੇ ਨਾਲ ਗੱਲ ਕੀਤੀ ਆ। ਅ, ਬਾਕੀ ਹੈਗਾ ਵੀ ਸਰਕਾਰ ਵੀ ਤਿਆਰੀਆਂ ਆਪਣੇ ਪੱਧਰ ਤੇ ਪੂਰੀਆਂ 'ਚ ਜੁੱਟੀ ਹੋਈ ਆ, ਠੀਕ ਆ ਜੀ, ਤੇ ਅਸੀਂ ਵੀ ਆਪਣੀਆਂ ਤਿਆਰੀਆਂ 'ਚ ਜੁਟੇ ਹੋਏ ਆ। ਜੇ ਡੈਮੋਕ੍ਰੇਸੀ ਇਸ ਮੁਲਕ ਵਿੱਚ, ਜੇ ਇਸ ਮੁਲਕ ਵਿੱਚ ਲੋਕਤੰਤਰ ਜੀਂਦਾ, ਤਾਂ ਦੇਸ਼ ਦੇ ਕਿਸਾਨ ਲਗਭਗ ਇੱਕ ਮਹੀਨਾ ਪਹਿਲੋਂ ਐਲਾਨ ਕਰਕੇ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ, ਤੇ ਸੱਤਾਧਾਰੀ ਮਾਨਨੀय ਪ੍ਰਧਾਨ ਮੰਤਰੀ ਜੀ ਨੂੰ ਵੱਡਾ ਦਿਲ ਕਰਕੇ ਮੀਟਿੰਗ ਕਾਲ ਕਰਨੀ ਚਾਹੀਦੀ ਹੈ, ਗੱਲਬਾਤ ਨਾਲ ਮਸਲਾ ਹੱਲ ਕਰਨਾ ਚਾਹੀਦਾ। ਸਾਨੂੰ ਲੱਗਦਾ ਨਹੀਂ ਹੈ, ਠੀਕ ਆ, ਲਗਭਗ ਅੱਸੀ ਕਰੋੜ ਤੋਂ ਵੱਧ ਇਸ ਦੇਸ਼ ਦਾ ਕਿਸਾਨ ਆ, ਤਾਂ ਉਹ ਦੇਸ਼ ਦੀ ਆਬਾਦੀ ਦਾ ਸੱਠ ਪਰਸੈਂਟ ਬਣ ਰਿਹਾ, ਔਰ ਸੱਠ ਪਰਸੈਂਟ ਆਬਾਦੀ ਨੂੰ ਇਗਨੋਰ ਕਰਕੇ ਔਰ ਕਹਿਣਾ ਵੀ ਅਸੀਂ ਦੇਸ਼ ਦਾ ਵਿਕਾਸ ਕਰਾਂਗੇ, ਸੰਭਵ ਨਹੀਂ ਹੈਗਾ। ਖੇਤ ਮਜ਼ਦੂਰ ਅੱਡ ਹੈਗੇ ਆ, ਤਾਂ ਅਸੀਂ ਤਾਂ ਇਧਰੋਂ ਕਹਾਂਗੇ। ਔਰ ਅਸੀਂ ਸਰਕਾਰ ਕੋ ਇਹ ਵੀ ਕਿਹਾ ਵੀ ਅਸੀਂ ਜਦੋਂ ਕੂਚ ਕਰਾਂਗੇ ਤਾਂ ਅਸੀਂ ਜੰਤਰ ਮੰਤਰ ਤੇ ਜਾ ਕੇ ਆਪਣਾ ਧਰਨਾ ਮੁਜ਼ਾਹਰਾ ਕਰਾਂਗੇ, ਸਾਨੂੰ ਉਹਦੀ ਇਜਾਜ਼ਤ ਦਿੱਤੀ ਜਾਵੇ। ਹੁਣ ਸਰਕਾਰ ਕੀ ਫੈਸਲਾ ਕਰਦੀ ਆ, ਇਹ ਸਰਕਾਰ ਆਉਣ ਵਾਲੇ ਸਮੇਂ ਵਿੱਚ ਸੋ ਇਹ ਸਰਕਾਰ ਆਪਣੇ ਫੈਸਲੇ 'ਚ ਸੋਚੇ ਉਹਨੇ ਕੀ ਕਰਨਾ ਹੈਗਾ। ਤੋ ਇਹ ਗੱਲਾਂ ਸੀਗੀਆਂ ਅੱਜ ਦੀ ਪੀਸੀ ਵਿੱਚ, ਤਾਂ ਹੁਣ ਕੁਝ ਗੱਲਾਂ ਤੁਹਾਡੇ ਨਾਲ ਅਭਿਮਨੂ ਕਬਾੜ ਜੀ ਵੀ ਕਰਨਗੇ।
कोई बात नहीं, हो जाएगा। सबसे पहले सारे पत्रकार साथियों को हाथ जोड़ के नमस्कार। साथियों, आपने पिछले चार पांच दिनों में देखा ही होगा कि किस जिस तरीके से पंजाब में बड़ी बड़ी महारैली और बड़े बड़े ट्रैक्टर मार्च हो रहे हैं, उसी तर्ज पे हरियाणा में, पूरे हरियाणा में बड़े बड़े ट्रैक्टर मार्च हो रहे हैं। हमारा दो तारीख को, दो फरवरी को फतेहाबाद में चार हजार ट्रैक्टरों का मार्च हुआ। तीन फरवरी को हिसार के नारनौंद में बहुत बड़ी महारैली हुई। एक फरवरी से लगातार अंबाला, कुरुक्षेत्र, कैथल इस एरिया में मार्च हो रहे हैं। सोनीपत, पानीपत में तमाम खापों के साथ भी बातचीत करके बड़ी पंचायत हुई। तो पिछली बार की तरह हरियाणा अब की बार भी पंजाब के साथ कंधे से कंधा मिला के तेरह फरवरी को आर पार की लड़ाई लड़ने का मूड बना चुका है और देश भर के लाखों किसान, चाहे दक्षिण भारत हो, चाहे उत्तर भारत हो, चाहे मध्य भारत हो, वहां से तमाम किसान लाखों की संख्या में अपनी जान हथेली पर रख के अपने ट्रैक्टर ट्रॉलियों के साथ तेरह फरवरी को दिल्ली कूच करेंगे। और यहाँ पे यह भी बताना जरूरी हो जाता है कि हम जो मांग कर रहे हैं किसानों मजदूरों की कर्ज मुक्ति, अक्सर ये सवाल उठाया जाता है कि भाई कर्ज माफ क्यों किया जाए। देखिए, ये जो कर्जा हमारे ऊपर हुआ, ये कोई हमारी कमी के कारण नहीं हुआ, ये कर्जा इसलिए हुआ हमारी मेहनत की उचित कीमत हमें पिछले सतहत्तर साल से आजादी के बाद से नहीं दी जा रही है। अगर हम बात करें अपनी फसलों की, स्वामीनाथन आयोग की जो रिपोर्ट दो हज़ार छह सात में आई थी, उस रिपोर्ट के अगर सी टू प्लस पचास परसेंट फार्मूले के अनुसार आज फसलों का एमएसपी तय किया जाए तो हरियाणा पंजाब में गेहूं का एमएसपी तैंतालीस सौ से लेकर पैंतालीस सौ रुपया प्रति क्विंटल बनता है। दो हज़ार छह सात से लेकर दो हज़ार चौदह तक कांग्रेस की सरकार रही सेंटर में, उन्होंने उस रिपोर्ट को लागू नहीं किया। दो हज़ार चौदह से पहले माननीय प्रधानमंत्री जी ने कहा था कि मुझे प्रधानमंत्री बनाओ, मैं पहली कलम से उस रिपोर्ट को लागू करूंगा। लेकिन बीजेपी की सरकार ने तो बाकायदा दो हज़ार पंद्रह में सुप्रीम कोर्ट में एफिडेविट दे दिया कि इस रिपोर्ट को हम लागू नहीं कर सकते, हमारा बजट बिगड़ जाएगा। तो दो हज़ार चौदह से दो हज़ार चौबीस आ गया, प्रधानमंत्री नरेंद्र मोदी और बीजेपी की सरकार ने भी उस रिपोर्ट को अब तक लागू नहीं किया है। और ये हम अपने देश का दुर्भाग्य ही कहेंगे। कहने को तो हमारे मुल्क को कृषि प्रधान देश कहा जाता है, और यह भी एक फैक्ट है, जब कोरोना के दौरान बाकी सारी फैक्ट्रियां कंपनियां बंद हो गई थी, हमारे देश की अर्थव्यवस्था तेईस प्रतिशत कम हो गई थी, उस समय एकमात्र कृषि क्षेत्र ऐसा क्षेत्र था जिसने तीन पॉइंट आठ परसेंट की दर से पॉजिटिव ग्रोथ करी। लेकिन देश के इतिहास में पहली बार दर्ज होगा ये कि दस सालों से जो सरकार सत्ता में बैठी है, जो दिल्ली की कुर्सी पे बैठी है, उस सरकार के किसी भी नुमाइंदे ने, प्रधानमंत्री ने एक भी इंडिपेंडेंट और निष्पक्ष किसान डेलीगेशन को मिलने के लिए समय नहीं दिया। और मेरे से पहले वाले लीडर्स ने इस बात को बखूबी रखा है कि पिछले एक महीने से हमारा ये ऐलान हो चुका है कि हम तेरह फरवरी को दिल्ली जाएंगे। अब जब सरकार हमारी बात सुनना ही नहीं चाहती है तो अब जो भी होगा वो सड़कों के ऊपर होगा और बिल्कुल बड़े स्तर पे पूरे देश भर से तैयारी चल रही है। और जो किसान, हम आपके माध्यम से भी ये बात कहना चाहते हैं, जिन किसानों के अंदर ये बात है कि भाई दो साल हो गए आंदोलन स्थगित हुए, ग्यारह दिसंबर दो हज़ार इक्कीस को आंदोलन खत्म नहीं हुआ था, आंदोलन स्थगित हुआ था। पिछले दो सालों से हम लगातार सरकार को ज्ञापन दे रहे हैं, एक दिन का सांकेतिक प्रोग्राम, दो दिन के सांकेतिक प्रोग्राम हो गए हैं, लेकिन सरकार की कान पे जूं तक नहीं रेंग रही है। तो अब किसान ये मन बना चुका है कि लखीमपुर खीरी के शहीद किसानों, घायल किसानों को न्याय दिलाने के लिए, एमएसपी गारंटी कानून बनवाने के लिए, स्वामीनाथन आयोग की रिपोर्ट लागू कराने के लिए, कर्जा मुक्ति किसानों मजदूरों की कराने के लिए किसान तेरह फरवरी को आर पार की लड़ाई लड़ेगा और लाखों की संख्या में किसान इसमें शामिल होने जा रहे हैं। अब हमारे हरियाणा से ही बड़े क्रांतिकारी साथी हैं भाई अमरजीत मोड़ी जी, वो भी अपनी बात रखेंगे। उधर उधर इधर।
बहुत बहुत धन्यवाद सारे प्रेस वाले साथियों का।
मांगों के ऊपर, रणनीति के ऊपर सभी किसान अगुओं ने आपको बताया और हरियाणा की जो तैयारी है उसके बारे में बताने की कोशिश करूंगा। हमने पिछले आंदोलन में भी पंजाब वाले साथियों को बैरिकेड तोड़ते हुए दिल्ली तक पहुंचाने के अंदर हरियाणा के लोगों ने काम किया था और अब की बार भी हमारी रणनीति सरकार के ऊपर भारी पड़ेगी। हर गांव से योजनाबद्ध तरीके से पंजाब वाले साथियों से बहुत कुछ सीखने को भी मिला, संगठनों को मजबूती भी मिली और लड़ाई लड़ने का ढंग तरीका भी पहले से बढ़िया होगा। और आपको विश्वास दिलाना चाहते हैं आपके माध्यम से किसानों को भी कि ऐसी रणनीति करेंगे, ऐसी लड़ाई लड़ेंगे अपने किसानों के लिए, अपनी मांगों मनवाने के लिए, क्योंकि फैसला ये हुआ है दो साल के अंदर जो सरकार ने हमारे साथ वादे किए या इलेक्शनों के अंदर हमारे साथ वादे किए थे, ना इलेक्शनों वाले पूरे किए ना आंदोलन वाले पूरे किए। इस वादा खिलाफी के खिलाफ किसानों का आक्रोश आप लोगों को तेरह तारीख को देखने को मिलेगा। और किसान साथियों को कहना चाहते हैं, अपनी डिमांडों को पूरा कराने के लिए आप सबको इस आंदोलन के साथ जुड़ना होगा। और अगर हम ये लड़ाई ना लड़े, अगर दोबारा शायद मौका आप लोगों को ना मिलेगा। इसलिए फैसला है सभी दोनों फर्मों का कि हमने बढ़िया तरीके से लड़ाई लड़कर अपनी जो हक की मांगे हैं उनको मनवाने के लिए पुरजोर लड़ाई लड़ेंगे। और ये लड़ाई का दृश्य लोगों के जो अंदर की जागरूकता है, लगातार ट्रैक्टर मार्चों के माध्यम से और मीटिंगों के माध्यम से आप लोग देख सकते हैं। सो मैं तो यही कहूंगा कि आने वाली तेरह तारीख को आप लोगों को पंजाब के मुकाबले हरियाणा के अंदर ज्यादा जोश देखने को मिलेगा और बढ़ चढ़कर इस आंदोलन को हम कामयाब करेंगे। जहां जो ड्यूटी लगाई है फॉर्मों ने हमारी, उसे बढ़ चढ़कर निभाकर दिल्ली के अंदर पहुंचेंगे। पंजाब के अंदर आप लोगों ने देखा ही नहीं, दो फॉर्मों ने जो लड़ाई लड़ी है तीन तारीख को, और उसके अंदर जो माहौल आप लोगों ने देखा, जैसे रिहर्सल के तौर पर भी उस आंदोलन को आप देख सकते हैं। और आने वाली तेरह तारीख को सरकार के खिलाफ एक बहुत बड़ा आंदोलन आप लोग देखेंगे।
डल्लेवाल जी, क्या ये पहले की तरह अनिश्चित काल होगा और इस बार भी आप बॉर्डर्स पर ही बैठेंगे या कहीं इजाजत मांगी, जैसा आप कह रहे थे कि जंतर मंतर पर बैठने का?
देखिए, पंधेर साहब ने ये बात तो क्लियर कर दी है कि हमने उन उनसे इजाज़त मांगी है, परमिशन मांगी है कि हमें जंतर मंतर पे बैठने दिया जाए। अब सरकार की मर्जी है कहां बैठाना चाहती है। रही बात के अनिश्चित काल वाली बात जो आपने कही है, ये तो सरकार पे डिपेंड करता है, सरकार हमारी बात को कब स्वीकार करती है। अगर अच्छी बात यही रहेगी, जैसे पंधेर साहब ने बात कही कि देखिए लगभग नवंबर से हमारी ये बात सरकार के पास जा रही है। सात नवंबर को हमने प्रेस पीसी करके दिल्ली के अंदर सरकार को ये मैसेज दे दिया था कि हम भाई मजबूरन दिल्ली दोबारा आएंगे। फरवरी की डेट रख दी थी उस समय। तो अगर अब तक उन्होंने कोई पॉजिटिविटी होती सरकार के अंदर तो आज तक फोरम को बुला लेती। और आज अब भी वक्त है सरकार के पास, कोई दिक्कत नहीं है। अगर सरकार हमारे सोल्यूशन निकालती है इन मांगों का तो हमें कोई नश, कोई जरूरी नहीं है, हमें कोई चाव नहीं है कि हम रोड पे जाएंगे, लेकिन मजबूरन ये मांगे जो है ये लेकर सरकार के पास जाना हमारी मजबूरी है और उसी के लिए हम जा रहे हैं। जब तक सरकार हमारी मांगों के ऊपर कोई सहमति नहीं देती, बैठना पड़ेगा। हमारा कोई ये नहीं है कि हाथ लगाकर वापस नहीं आना।
ਡੱਲੇਵਾਲ ਸਾਹਿਬ, ਬਾਰਡਰ ਜਿਹੜੇ ਬਾਰਡਰ ਤੁਸੀਂ ਜ਼ਿਕਰ ਕੀਤਾ, ਖਨੌਰੀ।